ਦਾ ਜਿਹੜਾ ਸਾਈਜ਼ ਆ ਬਹੁਤ ਤਕੜਾ ਜ਼ਬਰਦਸਤ, ਮਗਰੋਂ ਚੌੜਾ ਚੂੜਾ, ਮਗਰਲੇ ਪਾਸੇ ਦੀ ਦਿਖਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ ਜੀ? ਕਾਇਮ ਹੈ। ਅੱਜ ਇੱਕ ਮੱਝ ਹੋਰ ਲੈ ਕੇ ਆਏ ਤੁਹਾਡੇ, ਸਾਡੇ ਪਿੰਡ ਹੀ ਆ, ਪਿੰਡ ਢਿਪਾਲੀ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਰਾਮਪੁਰੇ ਫੂਲ ਦੇ ਨਜ਼ਦੀਕ ਹੀ ਰਹਿ ਜਾਂਦਾ ਪਿੰਡ। ਤਾਂ ਮੱਝ ਵਧੀਆ, ਘਰੇ ਘਰੇਲੂ ਮੱਝ ਹੈ, ਘਰੇ ਚੋਈ ਵੀ ਹੈ, ਤਾਂ ਪਾਲ ਬਾਈ ਕੋਲੇ ਆ। ਤਾਂ ਦਿਖਾਉਣੇ ਕਿਉਂਕਿ ਦੋ ਕੁ ਪਸ਼ੂ ਰੱਖਦੇ ਰਹਿੰਦੇ ਆ ਇਹ, ਬਸ ਇੱਕ ਅੱਧੀ ਵਾਰ ਦੁੱਧ ਪੀਣ ਵਾਸਤੇ। ਤਾਂ ਇਸ ਵਾਰ ਦੂਜੇ ਸੂਏ ਸੂਣਾ ਝੋਟੀ ਨੇ। ਤਾਂ ਬਾਕੀ ਬਾਈ ਪਾਲ ਦੇ ਨਾਲ ਗੱਲਬਾਤ ਕਰਦੇ ਆ, ਜਿਹੜੀ ਸਾਰੀ ਅਪਡੇਟ ਹੈ ਬਾਈ ਤੋਂ ਆਪਾਂ ਲੈਂਦੇ ਆ। ਤਾਂ ਗੌਰ ਦੇ ਨਾਲ ਵੀਡੀਓ ਵੀ ਦੇਖੋ ਚੰਗੀ ਤਰ੍ਹਾਂ, ਇੱਕ ਵਾਰੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਰਡਰ ਤੋਂ ਲਾ ਕੇ, ਸਰੀਰ ਤੋਂ ਲਾ ਕੇ। ਤੇ ਸਿੰਗ ਦਾ ਤਾਂ ਪੋਪਲਾ ਜ਼ਰੂਰ ਲਹਾਇਆ ਵਾ। ਤਾਂ ਬਾਕੀ ਝੋਟੀ ਤਾਂ ਤੁਸੀਂ ਦੇਖ ਸਕਦੇ ਆ, ਤਾਂ ਇਹਦਾ ਗੇੜਾ ਵੀ ਦਵਾਵਾਂਗੇ ਇੱਕ ਵਾਰੀ ਦਿਖਾ ਆਲਮ ਬਣਾ ਕੇ। ਤਾਂ ਬਾਈ ਪਾਲ, ਕੀ ਹਾਲ ਆ? ਕਾਇਮ ਆ ਜੀ?
ਹਾਂਜੀ, ਠੀਕ ਠਾਕ, ਵਧੀਆ ਬਾਈ।
ਤੇ ਪਾਲ ਬਾਈ, ਜੇ ਆਪਾਂ ਗੱਲ ਕਰੀਏ, ਇਹ ਹੁਣ ਦੂਜਾ ਸੂਆ ਸੂ ਰਹੀ ਹੈ?
ਇਹ ਦੂਜਾ ਸੂਆ ਸੂਗੀ, ਹਾਂਜੀ।
ਠੀਕ ਹੈ। ਤੇ ਇਹਨੇ ਪਹਿਲੇ ਸੂਏ ਆਪਣੇ ਘਰੇ ਕਿੰਨਾ ਦੁੱਧ ਦਿੱਤਾ ਸੀ?
ਪਹਿਲੇ ਸੂਏ ਚੌਦਾਂ ਕਿਲੋ ਦੁੱਧ ਸੀਗਾ।
ਚੌਦਾਂ ਕਿਲੋ ਦੁੱਧ ਸੀਗਾ ਬਾਈ। ਤੇ
ਹਾਂਜੀ, ਇਹ ਆਪਾਂ ਇਹਨੂੰ ਦਾਣਾ ਹੀ ਪਾਉਣੇ ਆ, ਖੁਰਾਕ ਖਰੂਕ ਕਦੇ ਕੋਈ ਨਹੀਂ ਪਾਈ ਪਸ਼ੂਆਂ ਨੂੰ।
ਓਕੇ, ਕੱਲਾ ਘਰ ਦਾ ਦਾਣਾ ਹੀ ਪਾਉਣੇ ਤੁਸੀਂ,
ਹਾਂ, ਕੱਲਾ ਘਰ ਦਾ ਦਾਣਾ ਤੇ ਵਿੱਚ ਸਰੋਂ ਪਿਹਾ ਕੇ।
ਸਰੋਂ ਪਿਆ ਕੇ, ਠੀਕ ਹੈ, ਉਹੀ ਚੀਜ਼ ਪਾਉਣੇ ਆ ਤੁਸੀਂ।
ਹਾਂਜੀ।
ਉਹ ਫਿਰ ਤੁਸੀਂ ਤਾਂ ਬਸ ਇੱਕ ਦੋ ਪਸ਼ੂ ਰੱਖਣੇ ਹੁੰਦੇ ਬਸ ਦੁੱਧ ਜਿਹੜਾ।
ਹਾਂ, ਬੱਚਿਆਂ ਵਾਸਤੇ ਮਿੱਠਾ ਦੁੱਧ ਬਸ। ਇਹਦੀਆਂ ਮੰਮੀ ਤੋਂ ਧਾਰਨ ਕੱਢਣੀ ਔਖੀ, ਉਹਨਾਂ ਦੇ ਹੱਥ ਦੁਖਦੇ ਆ।
ਓਕੇ, ਠੀਕ ਹੈ, ਮਦਰ ਤੋਂ ਧਾਰ ਨਹੀਂ ਨਿਕਲਦੀ।
ਹਾਂ, ਧਾਰਨ ਨਿਕਲ।
ਠੀਕ ਹੈ। ਤੇ ਦੂਜਾ ਸੂਆ ਸੂ ਰਹੀ ਹੈ ਬਾਈ, ਤੇ ਹੁਣ ਦਿਨ ਕਿੰਨੇ ਰਹਿ ਗਏ ਬਾਈ ਇਹਦੇ?
ਦੂਜਾ ਸੂਆ ਸੂ ਰਹੀ, ਹਾਂਜੀ। ਦਿਨ ਉਹ ਮੰਮੀ ਕਹਿੰਦੀ ਹੈ ਵੀ ਇੱਕ ਦੋ ਦਿਨਾਂ ਚ ਪੂਰੇ ਹੋ ਜਾਣਗੇ, ਬਟ ਮੰਮੀ ਲੱਗਦਾ ਸ਼ਾਇਦ ਭੁੱਲਦੇ ਆ ਮੰਮੀ।
ਓਕੇ, ਵੀ ਦਿਨ ਵੀ ਪੰਜ ਸੱਤ ਦਿਨ ਲੈ ਜਾਓ।
ਹਾਂ, ਪੰਜ ਸੱਤ ਦਿਨ ਲੈ ਜੂਗਾ ਜੀ ਪੂਰੇ।
ਨਹੀਂ, ਹਾਂ ਕਰ ਜੂਗੇ ਇੱਕ ਦੋ ਦਿਨਾਂ ਨੂੰ ਪੂਰੇ, ਕਿਉਂਕਿ ਪਸ਼ੂ ਦੋ ਤਿੰਨ ਦਿਨਾਂ ਦੇ ਵਿੱਚ ਹੀ ਬਹੁਤ ਤਿਆਰ ਹੋ ਜਾਂਦਾ ਬਾਈ ਮੌਕੇ ਤੇ ਆ ਕੇ।
ਹਾਂਜੀ ਹਾਂਜੀ
ਕਈ ਪਸ਼ੂ ਹੁੰਦੇ ਜ਼ਿਆਦੇ ਮੌਕੇ ਤੇ ਤਿਆਰ ਹੁੰਦੇ ਆ ਕੇ।
ਹਾਂਜੀ।
ਤੇ ਆਪਾਂ ਗੇੜਾ ਦਵਾਈਏ ਬਾਈ?
ਹਾਂ, ਦਵਾਨੇ ਆ ਜੀ।
ਹਾਂਜੀ, ਦਵਾਓ ਜੀ ਗੇੜਾ ਇਹਦਾ। ਤਾਂ ਦੇਖੋ ਵੀ ਮਿੱਤਰੋ, ਘਰੇ ਪਲੀ ਵੀ ਝੋਟੀ ਹੈ। ਤਾਂ ਬਾਕੀ ਤੁਹਾਨੂੰ ਪਤਾ ਇਹ ਸਾਡੇ ਬੰਦੇ ਚਲੋ ਪਿੰਡ 'ਚ ਤਾਂ ਜਾਣਦੇ ਆ, ਨਹਿਰ ਦੇ ਉਰਲੇ ਪਾਸੇ ਪੁਲ ਦੇ ਕੋਲ ਹੀ ਕੋਠੀ ਹੈ ਬਾਈ ਦੀ। ਤੇ ਜਿਆਦੇ ਇੱਥੇ ਵੀ ਮਤਲਬ ਕੋਠੀ ਤਿਆਰ ਹੋਈ ਜਾਂਦੀ ਹੈ, ਜਿਆਦੇ ਬਠਿੰਡੇ ਬਾਈ ਦੁੱਧ ਚੋ ਕੇ ਲੈ ਜਾਂਦੇ, ਇਹ ਆਪਦੇ ਦੁੱਧ ਵਾਸਤੇ ਘਰੇ ਰੱਖੀ ਹੋਈ ਹੈ।
ਆ ਜਾ ਆ ਜਾ
ਤੇ ਆਰਡਰ ਆਰਡਰ ਤੁਸੀਂ ਕਰ ਸਕਦੇ ਆ ਚੈੱਕ, ਜਿਵੇਂ ਬਾਈ ਨੇ ਤੁਹਾਨੂੰ ਦੱਸਿਆ।
ਆ ਜਾ ਆ ਜਾ
ਤਾਂ ਉਹ ਇੱਧਰ ਦੀ ਮਗਰ ਦੀ ਇੱਧਰ ਸਾਈਡ ਬਣਾ ਕੇ ਮਗਰ ਦੀ ਬਣਾ ਲਿਆ
ਆ ਜਾ।
ਬਾਈ, ਅੰਦਰ ਹੀ ਲੈ ਚੱਲੋ ਮੈਂ ਤਾਂ ਕਹਿੰਦਾ।
ਅੱਛਾ, ਠੀਕ ਹੈ ਜੀ।
ਹਾਂਜੀ, ਤੇ ਇੱਧਰੋਂ ਆਉਂਦੀ ਨਾ ਆਰਡਰ, ਇੱਧਰਲੇ ਪਾਸੇ ਧੁੱਪ ਪੈਂਦੀ, ਇੱਧਰੋਂ ਸੋਹਣਾ ਬਣੂਗਾ।
ਆ ਜਾ ਆ ਜਾ।
ਲਓ ਜੀ, ਦੇਖੋ ਜੀ, ਤਿਆਰੀ ਦੇਖੋ ਮੱਝ ਦੀ। ਤਾਂ ਬਾਕੀ ਜਿਵੇਂ ਬਾਈ ਨੇ ਦੱਸਿਆ ਤੇ ਮੰਮੀ ਨੂੰ ਚੋਣੀ ਔਖੀ ਹੈ ਕਈ ਵਾਰੀ, ਕਿਉਂਕਿ ਹੁੰਦਾ ਜਦੋਂ ਲੇਡੀ ਨੇ ਘਰੇ ਦੁੱਧ ਚੋਣਾ ਨਾ, ਉਹ ਫਿਰ ਹੁੰਦਾ ਹੀ ਹੈ। ਜੇ ਦੋ ਮੈਸਾਂ ਰੱਖੀਆਂ, ਜਿਹੜੀ ਇੱਕ ਅੱਧੀ ਮਾੜੀ ਮੋਟੀ ਕਰੜੀ ਲੱਗਦੀ ਹੈ ਜਾਂ ਔਖੀ ਲੱਗਦਾ, ਫਿਰ ਆਪਾਂ ਕਹਿੰਦੇ ਚੱਲ ਯਾਰ ਇਹਨੂੰ ਦੇ ਲਓ, ਦੂਜੀ ਘਰੇ ਰੱਖ ਲਓ, ਹਨਾ, ਇਹੀ ਹੁੰਦਾ ਫੰਡਾ।
ਹਾਂਜੀ
ਤੇ ਮਗਰਲੇ ਸਾਲ ਦੀ ਦੇਖੋ, ਇਹਨੂੰ ਸੂਈ ਨੂੰ ਇੰਨਾ ਕੁ ਟਾਈਮ ਹੋ ਗਿਆ, ਇਹ ਕੱਟੀ ਹੈ ਇਹਦੀ।
ਤਾਂ ਇਹਨੂੰ ਡੇਢ ਕੁ ਸਾਲ ਦੇ ਲਗਭਗ ਹੋ ਗਿਆ ਉਹ ਸੂਈ ਨੂੰ ਬਾਈ, ਸਵਾ ਸਾਲ ਹੈ ਨਾ, ਸਵਾ ਡੇਢ ਸਾਲ ਹੋ ਗਿਆ।
ਡੇਢ ਸਾਲ ਹੋ ਗਿਆ, ਹਾਂਜੀ।
ਤਾਂ ਘਰੇਲੂ ਮੱਝ ਆ ਵੀਰੇ, ਵਧੀਆ ਤਸੱਲੀ ਵਾਲੇ ਬਾਈ ਹੈ। ਤਾਂ ਜਿਵੇਂ ਜਿੰਨੀ ਕੁ ਗੱਲ ਤੁਹਾਨੂੰ ਦੱਸੀ ਹੈ ਵੀਡੀਓ 'ਚ, ਉਨੀ ਕੁ ਗੱਲ ਹੀ ਹੋਊਗੀ। ਤੇ ਬਾਈ ਆਪਣਾ ਨੰਬਰ ਪਾਲ ਕਿੰਨਾ?
ਚੁਰਾਨਵੇਂ ਛੇ ਬੱਤੀ ਗਿਆਰਾਂ ਇੱਕ ਸੌ ਤੀਹ,
ਚੁਰਾਨਵੇਂ ਛੇ ਸੌ ਬੱਤੀ ਗਿਆਰਾਂ ਇੱਕ ਸੌ ਤੀਹ ਇਹ ਨੰਬਰ ਆ ਬਾਈ ਦਾ।
ਇੱਕ ਸੌ ਤੀਹ।
ਜਦੋਂ ਤੁਸੀਂ ਢਿਪਾਲੀ ਰਾਮਪੁਰੇ ਕੰਨੋਂ ਜੇ ਐਂਟਰ ਹੋਣਾ ਤਾਂ ਨਹਿਰ ਦੇ ਪੁਲ ਤੋਂ ਪਿੰਡ ਕੰਨੀ ਵੜਨ ਦੀ ਲੋੜ ਨਹੀਂ, ਰਾਈ ਵਾਲੇ ਪਾਸੇ ਨੂੰ ਤੁਸੀਂ ਦੇਖੋਗੇ ਨਵੀਂ ਕੋਠੀ ਪਈ ਜਾਂਦੀ ਹੈ ਬਾਈ ਦੀ। ਤਾਂ ਉਹ ਘਰੇ ਆ ਮੂਹਰੇ ਸਫੈਦੇ ਦਰਖਤ ਰੁੱਖ ਬਹੁਤ ਲੱਗੇ ਹੁੰਦੇ ਆ ਤੇ ਬਾਈ ਦਾ ਉੱਥੇ ਹੀ ਇਹ ਮੱਝ ਖੜੀ ਹੈ। ਤਾਂ ਭਾਈ ਰੂਪੇ ਕੰਨੋਂ ਆਵੋਗੇ, ਤੁਹਾਨੂੰ ਨਹਿਰ ਟੱਪ ਕੇ ਫੂਲ ਵਾਲੀ ਸਾਈਡ ਤੇ ਆਉਣਾ ਪਊਗਾ, ਕੋਠੀ ਰਾਈ ਵਾਲੀ ਸਾਈਡ ਤੇ ਹੈ ਕੋਠੀ। ਤਾਂ ਬਾਕੀ ਤੁਸੀਂ ਕੋਲੇ ਆਵੋਗੇ ਤਾਂ ਹੋਰ ਵੀ ਜ਼ਿਆਦਾ ਪਤਾ ਲੱਗਦਾ ਪਸ਼ੂ ਦਾ। ਵਧੀਆ ਚੰਗਾ ਬਾਈ ਨੇ ਚੰਗਾ ਆਰਡਰ ਤਿਆਰ ਕੀਤਾ ਵਾ ਮੱਝ ਦਾ। ਤੇ ਚੌਦਾਂ ਕਿਲੋ ਦੁੱਧ ਦੀ ਅਪਡੇਟ ਆ ਪਹਿਲੇ ਸੂਏ ਦੀ। ਤੇ ਐਤਕੀ ਤਾਂ ਚਲੋ ਆਪਾਂ ਇਹੀ ਮੰਨਦੇ ਹੁੰਦੇ ਹਾਂ, ਜੇ ਪਹਿਲੇ ਸੂਏ ਜ਼ਿਆਦਾ ਚੰਗਾ ਦੁੱਧ ਦਿੰਦੀਆਂ ਤਾਂ ਦੂਜੇ ਸੂਏ ਦੋ ਤਿੰਨ ਲੀਟਰ ਵੱਧ ਵੀ ਸਕਦੀਆਂ, ਠੀਕ ਹੈ। ਤੇ ਬਾਕੀ ਕਹਿੰਦੇ ਹੁੰਦੇ ਕਰਮਾਂ ਦੀ ਗੱਲ ਵੀ ਹੁੰਦੀ ਹੈ ਜਦੋਂ ਤੁਹਾਡੀ ਸਮਾਈ ਦੇ ਸਕਦੇ। ਪਰ ਇਸੇ ਟਾਈਮ ਜਿਹੜੀ ਝੋਟੀ ਦੀ ਜੇ ਤਿਆਰੀ ਦੀ ਆਪਾਂ ਗੱਲ ਕਰੀਏ ਨਾ, ਹਾਲ ਮੈਂ ਇਧਰੋਂ ਆਰਡਰ ਦਿਖਾਈ ਇੱਕ ਵਾਰੀ ਹੋਰ ਗੌਰ ਜੀ ਨਾਲ, ਤਾਂ ਕਿਉਂਕਿ ਆਰਡਰ ਦਾ ਜਿਹੜਾ ਸਾਈਜ਼ ਆ ਬਹੁਤ ਤਕੜਾ ਜ਼ਬਰਦਸਤ, ਮਗਰੋਂ ਚੌੜਾ ਚੂੜਾ ਮਗਰਲੇ ਪਾਸੇ ਦੀ ਦਿਖਾ। ਤਾਂ ਉਹ ਬਸ ਆ ਦੇਖ ਸਕਦੇ ਆ, ਕਈ ਵਾਰੀ ਜਦੋਂ ਪਸ਼ੂ ਆਪਾਂ ਨੂੰ ਦੇਖ ਕੇ ਇਕੱਠਾ ਜਿਹਾ ਖੜ ਜਾਂਦਾ, ਡਰਦਾ ਜੇ, ਹਾਂ, ਤੇ ਉਸ ਹਿਸਾਬ ਦੇ ਨਾਲ ਜਿਹੜਾ ਆਰਡਰ ਦਾ ਸਾਈਜ਼ ਸੂਜ ਬਹੁਤ ਸੋਹਣਾ ਤੇ ਚੰਗਾ ਸਾਈਜ਼ ਆ, ਹਨਾ।
ਆ ਡਰਦੀ ਹੈ ਜੀ।
ਤਾਂ ਬਾਈ ਦਾ ਨੰਬਰ ਇੱਕ ਵਾਰੀ ਦੁਬਾਰੇ ਫੇਰ ਬੋਲਦੇ ਆ, ਪਲ ਬੋਲਿਓ ਬਾਈ ਨੰਬਰ।
ਚੁਰਾਨਵੇਂ ਛੇ ਬੱਤੀ ਗਿਆਰਾਂ ਇੱਕ ਸੌ ਤੀਹ,
ਚੁਰਾਨਵੇਂ ਛੇ ਸੌ ਬੱਤੀ ਗਿਆਰਾਂ ਇੱਕ ਸੌ ਤੀਹ ਇਹ ਨੰਬਰ ਆ ਬਾਈ ਦਾ।
ਗਿਆਰਾਂ ਇੱਕ ਸੌ ਤੀਹ।
ਤਾਂ ਤੁਸੀਂ ਵੱਧ ਜਾਣਕਾਰੀ ਤੁਸੀਂ ਬਾਈ ਦੇ ਨਾਲ ਨੰਬਰ ਤੇ ਕਾਲ ਕਰਕੇ ਤੁਸੀਂ ਲੈ ਸਕਦੇ ਆ। ਤਾਂ ਧੰਨਵਾਦ। ਵੀਡੀਓ ਵਧੀਆ ਲੱਗਦੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਇਹ ਘਰੇਲੂ ਮੱਝਾਂ, ਇਹ ਆਪ ਆਪਣੀਆਂ ਜਿਵੇਂ ਮੰਨ ਲਾ ਘਰੇ ਮਾਤਾ ਵਰਗੀ ਨੇ ਚੋਣੀਆਂ ਤੇ ਇਹ ਵੀ ਇੱਥੇ ਵੀ ਮਾਤਾ ਹੀ ਚੋਂਦੀ ਹੈ। ਤਾਂ ਇਹ ਚੀਜ਼ਾਂ ਬਹੁਤ ਵੱਡੀਆਂ ਹੁੰਦੀਆਂ ਜਦੋਂ ਘਰੇ ਬੁੜੀਆਂ ਚੋਂਦੀਆਂ, ਕਿਉਂਕਿ ਤਸੱਲੀ ਜਿਹੀ ਵਾਲੀ ਕੰਮ ਹੋ ਜਾਂਦਾ ਘਰ ਵਾਲਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।